ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ ਨਾ, ਬਹੁਤ ਸੋਹਣੀ ਲੈ ਕੇ ਆਈ ਹਾਂ। ਸਾਰੀ ਬ੍ਰਾਂਡ ਦੇ ਆਰਟੀਕਲ ਲੈ ਕੇ ਆਈ ਹਾਂ। ਜਿਵੇਂ ਕਿ ਮੌਸਮ ਵੀ ਚੇਂਜ ਹੋ ਜਾਣਾ ਅੱਗੇ ਅੱਗੇ ਹਨਾ, ਤੇ ਬਾਕੀ ਦਿਨ ਤਿਉਹਾਰ ਦੀ ਵੀ ਸਟਾਰਟਿੰਗ ਹੋ ਰਹੀ ਆ, ਉਸ ਦੇ ਅਕੋਰਡਿੰਗ ਆਪਾਂ ਪਿਓਰ ਖਾਦੀ ਦੇ RAMTEX ਦੇ ਵੀ ਆਰਟੀਕਲ ਲੈ ਕੇ ਆਏ ਆ। ਬਾਕੀ ਜਿਹੜੇ ਸੋਲੋ ਸੋਲੋ ਪੀਸ ਆਪਣੇ ਹਨਾ ਰੈਗੂਲਰ ਚੱਲ ਹੀ ਰਹੇ ਨੇ, ਉਹਨਾਂ ਦੇ ਵਿੱਚੋਂ ਜਿਹੜੇ ਤਿੰਨ ਚਾਰ ਆਰਟੀਕਲਸ ਆਪਣੇ ਕੋਲ ਹੈਗੇ ਨੇ, ਤਿੰਨ ਚਾਰ ਪੀਸ ਹੀ ਨੇ ਇਹ ਆਪਣੇ ਕੋਲੇ। ਜਿਵੇਂ ਕਿ ਅੱਗੇ ਰੱਖੜੀਆਂ ਵਗੈਰਾ ਆ ਰਹੀਆਂ ਤਾਂ ਗਰਲਿਸ਼ ਲੁੱਕ ਦੇ ਪੀਸ ਨੇ ਬਹੁਤ ਸੋਹਣੇ, ਤੇ ਲੈਸ ਦੇ ਵਿੱਚ ਆਪਾਂ ਇਹ ਕਰ ਦਿੱਤੇ ਨੇ। ਅਠਾਰਾਂ ਸੌ ਪੰਜਾਹ ਵਾਲੇ ਇਹ ਪੀਸ ਸੀਗੇ ਤੇ ਜਿਹੜੇ ਕਿ ਆਪਾਂ ਲੈਸ ਦੇ ਵਿੱਚ ਹੁਣ ਤੁਹਾਨੂੰ ਇਹ ਦਵਾਂਗੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਆ ਜਿਹੜੀ ਇਹ ਸਾਡੀ ਕਿੱਦਾਂ ਦੀ ਲੱਗਦੀ ਆ ਹਨਾ। ਬਾਕੀ ਅੱਜ ਬਹੁਤ ਬੈਨੀਫਿਟ ਵਾਲੀ ਵੀਡੀਓ ਆ, ਕਿਉਂਕਿ RAMTEX ਦੇ ਆਰਟੀਕਲ ਬਹੁਤ ਜ਼ਿਆਦਾ ਜਿਵੇਂ ਹੋਲਸੇਲ ਪ੍ਰਾਈਸ ਦੇ ਉੱਪਰ ਹੀ ਆਪਾਂ, ਕਿਉਂਕਿ ਇਹ ਸਾਰੇ ਸੈੱਟਾਂ ਦੇ ਵਿੱਚੋਂ ਨਾ ਇੱਕ ਸੈੱਟ ਆ ਸਿਰਫ ਆਪਣੇ ਕੋਲੇ ਜਿਹੜਾ ਪ੍ਰੋਪਰ ਆ, ਨਹੀਂ ਤਾਂ ਸਾਰੇ ਸੈੱਟਾਂ ਦੇ ਵਿੱਚੋਂ ਸਿੰਗਲ ਸਿੰਗਲ ਪੀਸ ਆਪਣੇ ਕੋਲ ਰਹਿ ਚੁੱਕਿਆ ਵਾ। ਸੋ ਇਹ ਆਪਾਂ ਸਾਰੇ ਲੈਸ ਦੇ ਵਿੱਚ ਲਗਾ ਦਿੱਤੇ ਨੇ ਤੇ ਸਮਝ ਲਓ ਵੀ ਰੱਖੜੀ ਸਪੈਸ਼ਲ ਸੇਲ ਆ, ਉਹ ਵੀ ਬ੍ਰਾਂਡ ਦੇ ਆਰਟੀਕਲਾਂ ਦੇ ਉੱਪਰ, ਠੀਕ ਹੈ ਜੀ। ਆਮ ਆਰਟੀਕਲਾਂ ਤੇ ਤਾਂ ਹਰ ਕੋਈ ਲਾਉਂਦਾ, ਬਟ ਆਪਾਂ ਬ੍ਰਾਂਡ ਦੇ ਆਰਟੀਕਲਾਂ ਤੇ ਲਾਈ ਆ ਤੇ ਇਹ ਰੇਂਜ ਦੇ ਵਿੱਚ ਕਿਸੇ ਨੇ ਇਹ ਵਾਲੇ ਸੂਟ ਨਹੀਂ ਦੇਣੇ ਜਿਹੜੇ ਰੇਂਜ ਦੇ ਵਿੱਚ ਆਪਾਂ ਇਹ ਦੇਣ ਲੱਗੇ ਆ, ਠੀਕ ਹੈ ਜੀ। ਬਸ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਲਿਓ। ਇੱਕ ਸੂਟ ਲਓਗੇ ਤਾਂ ਕੋਰੀਅਰ ਚਾਰਜਸ, ਸ਼ਿਪਿੰਗ ਜਿਹੜੀ ਆ ਉਹ ਤੁਹਾਡੀ ਹੋਊਗੀ, ਪੰਜਾਹ ਰੁਪਏ ਤੁਹਾਨੂੰ ਉਹਦੇ ਐਕਸਟਰਾ ਪੇ ਕਰਨੇ ਪੈਣਗੇ ਜੀ। ਪਰ ਜੇ ਤੁਸੀਂ ਦੋ ਸੂਟ ਲਓਗੇ ਤਾਂ ਅਦਰ ਕੋਈ ਵੀ ਸ਼ਿਪਿੰਗ ਚਾਰਜਸ ਤੁਹਾਨੂੰ ਪੇ ਨਹੀਂ ਕਰਨਾ ਪਊਗਾ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਦੋ, ਜਿਵੇਂ ਹੁਣ ਸੰਧਾਰੇ ਆ ਰਹੇ ਨੇ, ਰੱਖੜੀਆਂ ਆ ਰਹੀਆਂ ਨੇ ਤੇ ਤੀਜ ਆ ਰਹੀਆਂ ਨੇ, ਤਾਂ ਤੁਸੀਂ ਇਹਨਾਂ ਵਿੱਚੋਂ ਵੀ ਸਿਲੈਕਟ ਕਰ ਰਹੇ ਹੋ। ਬਾਕੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈਗੀ ਆ, ਉਹਨਾਂ ਵਿੱਚੋਂ ਵੀ ਲੈ ਸਕਦੇ ਹੋ। ਪਰ ਇਹ ਬੈਨੀਫਿਟ ਵਾਲੀ ਵੀਡੀਓ ਆ, ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ, ਸੋ ਤੁਸੀਂ ਇਹਦੇ ਬੈਨੀਫਿਟ ਜ਼ਰੂਰ ਲੈ ਸਕਦੇ ਹੋ, ਠੀਕ ਹੈ ਜੀ। ਚਲੋ ਸਟਾਰਟ ਕਰਦੀ ਹਾਂ ਜੀ ਅੱਜ ਦੀ ਵੀਡੀਓ। ਪਹਿਲਾਂ ਮੈਂ ਜਿਹੜੇ ਪੀਸ ਤੁਹਾਨੂੰ ਦਿਖਾਉਣ ਲੱਗੀ ਆ ਨਾ, ਇਹ ਸਾਰੇ single single thread work, puff work ਦੇ ਪੀਸ ਨੇ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ। ਚਾਰ ਹੀ ਪੀਸ ਆ ਇਹ ਆਪਣੇ ਕੋਲ ਅਵੇਲੇਬਲ ਨੇ, ਜਿਹੜੇ ਚਾਰ ਪੀਸ ਅਵੇਲੇਬਲ ਨਾ ਪਿਓਰ ਖਾਦੀ ਦੇ ਉੱਪਰ ਬਣੇ ਹੋਏ ਆ, ਠੀਕ ਹੈ ਜੀ। ਆ ਲਓ, ਇੱਕ ਤਾਂ ਇਹ ਵਾਲਾ ਪੀਸ ਹੈ ਜੀ। ਸਾਰੇ ਇਹਦੇ ਫਰੰਟ ਤੇ ਗਲੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ। ਜੇ ਪਿੱਕੇ ਦੀ ਹੋਈ ਤਾਂ ਜ਼ਰੂਰ ਸ਼ੇਅਰ ਕਰੂੰਗੀ। ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਇਹ ਆਏ ਨੇ, ਸੋ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਲਿਓ। ਇਸ ਤਰ੍ਹਾਂ ਬਾਕੀ ਸਾਰਾ ਨੀਚੋਂ ਸਾਰਾ ਪਲੇਨ ਰਹੂਗਾ। ਇੱਦਾਂ ਤੁਸੀਂ ਪਾਈਪਿੰਗਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਇਹਨੂੰ ਰੈਡੀ ਕਰ ਸਕਦੇ ਹੋ। ਪਿਓਰ ਖਾਦੀ ਦਾ ਬੇਸ ਲੱਗਿਆ ਹੋਇਆ, ਠੀਕ ਹੈ ਜੀ। ਪਿਓਰ ਖਾਦੀ ਦਾ ਬੇਸ ਆ।
ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਦਾ ਕੰਮ ਸਾਰਾ ਬਾਹਾਂ ਦੇ ਉੱਪਰ ਆਊਗਾ। ਸੇਮ ਇਸ ਤਰ੍ਹਾਂ ਬਾਹਾਂ ਦੇ ਉੱਪਰ ਸਾਰਾ ਕੰਮ ਆ ਜਾਊਗਾ। ਬਹੁਤ ਸੋਹਣਾ ਸਾਰਾ ਥ੍ਰੈਡ ਦਾ ਕੰਮ ਇਹਦਾ ਬਾਹਾਂ ਦੇ ਉੱਪਰ ਹੋਇਆ ਹੋਇਆ। ਪੀਸ ਦੀ ਲੁੱਕ ਬਣੇ ਹੋਏ ਦੀ ਅਸਲੀ ਜਿਹੜੀ ਆਉਣੀ ਆ ਨਾ, ਬਣੇ ਹੋਏ ਦੀ ਆਉਂਦੀ ਆ। ਸਾਰਾ ਇਹਦੀ ਬੈਕ ਤੇ ਕੰਮ, ਉਹ ਪਿਛਲੇ ਆਪਣਾ ਜਿਹੜਾ ਬੈਕ ਦਾ ਗਲਾ ਰਹੂਗਾ ਨਾ, ਉਹਦੇ ਬੈਕ ਦੇ ਉੱਪਰ ਸੇਮ ਨਿੱਕੀ ਨਿੱਕੀ ਬੂਟੀ ਦਾ ਕੰਮ ਆਊਗਾ। ਬਹੁਤ ਸੋਹਣਾ ਪਿਓਰ ਖਾਦੀ ਆ, ਸਕਿਨ ਕਲਰ ਦੇ ਉੱਪਰ ਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆ। ਆ ਲਓ ਜੀ, ਨਾਲ ਇਹਦੇ ਦੁਪੱਟਾ ਜੀ ਪਿਓਰ ਮਲ ਦਾ, ਪਿਓਰ ਮਲ ਦਾ ਟਾਈ ਡਾਈ ਦੁਪੱਟਾ। ਦੁਪੱਟੇ ਪੂਰੇ ਖੁੱਲੇ ਡੁੱਲੇ ਵਧੀਆ ਟਾਈ ਡਾਈ ਹੋਏ ਹੋਏ ਨੇ, ਬਹੁਤ ਸੋਹਣੀ ਸੌਫਟਨੈਸ ਆ ਦੁਪੱਟਿਆਂ ਦੇ ਵਿੱਚ। ਇਹ ਹੈਗਾ ਆਪਣਾ ਅੱਜ ਦਾ ਪਹਿਲਾ ਪੀਸ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ। ਸਾਢੇ ਅਠਾਰਾਂ ਸੌ ਸੇਲ ਵਾਲੇ ਆਰਟੀਕਲ ਨੇ ਜਿਹੜੇ ਆਪਾਂ ਸਾਢੇ ਸੋਲਾਂ ਸੌ ਦੇ ਵਿੱਚ ਹੁਣ ਤੁਹਾਨੂੰ ਦੇਣ ਜਾ ਰਹੇ ਹਾਂ। ਸੋ ਫਟਾਫਟ ਜਿਨ੍ਹਾਂ ਨੇ ਸਿਰਫ ਚਾਰ ਪੀਸ ਨੇ, ਜਿਵੇਂ ਜਿਵੇਂ ਸਕਰੀਨਸ਼ਾਟ ਆਉਣਗੇ ਨਾਲ ਦੀ ਨਾਲ ਆਪਣੀ ਬੁਕਿੰਗ ਕਰਵਾਉਣੀ ਆ ਤੁਸੀਂ ਪੇਮੈਂਟ ਕਰਕੇ, ਤਾਂ ਕਿ ਇਹ ਨਾ ਹੋਵੇ ਵੀ ਤੁਸੀਂ ਬੁੱਕ ਕਰਕੇ ਰੱਖ ਲਓ, ਇਹ ਸੋਚੋ ਸ਼ਾਮ ਤੱਕ ਪੇਮੈਂਟ ਕਰ ਦਾਂਗੇ, ਜਾਨੋਂ ਪੇਮੈਂਟਾਂ ਹੋ ਕੇ ਤਾਂ ਸਾਨੂੰ ਸੋਲਡ ਆਊਟ ਕਰਨੇ ਪੈ ਜਾਂਦੇ ਨੇ, ਠੀਕ ਹੈ ਜੀ। ਆ ਲਓ ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਹ ਵੀ ਪਿਓਰ ਖਾਦੀ ਦਾ ਹੀ ਬੇਸ ਆ ਜੀ। ਇੰਨੀ ਸੌਫਟਨੈਸ ਆ ਖਾਦੀ ਦੇ ਵਿੱਚ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣੇ ਜਿਹੇ ਇਹ ਪੀਸ ਨੇ। ਆ ਲਓ, ਇਹ ਪੂਰਾ ਟ੍ਰੈਂਡਿੰਗ ਡਿਜ਼ਾਈਨ ਆ, ਬਹੁਤ ਸੋਹਣਾ ਬਹੁਤ ਪਿਆਰਾ ਟ੍ਰੈਂਡਿੰਗ ਡਿਜ਼ਾਈਨ ਆ। ਇੱਥੇ ਤੁਹਾਨੂੰ ਬਟਨਸ ਦਾ ਕੰਮ ਮਿਲੂਗਾ ਗਲੇ ਦੇ ਉੱਪਰ। ਇਹਨੂੰ ਤੁਸੀਂ ਐਡਜਸਟੇਬਲ ਜਿੱਥੇ ਮਰਜ਼ੀ ਕਰ ਸਕਦੇ ਹੋ, ਕੋਈ ਇਦਾਂ ਦੀ ਲੰਬਾਈ ਦੀ ਦਿੱਕਤ ਨਹੀਂ ਆਊਗੀ ਤੁਹਾਨੂੰ, ਜਿਵੇਂ ਮਰਜ਼ੀ ਤੁਸੀਂ ਇਹਨੂੰ ਉੱਪਰ ਥੱਲੇ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਾਰਾ ਪੱਲੇ ਦਾ ਕੰਮ ਰਹੂਗਾ ਇਹਦਾ। ਪੱਲੇ ਨੂੰ ਜਿਵੇਂ ਮਰਜ਼ੀ ਤੁਸੀਂ ਆਪਣਾ ਚੜਾਈ ਵਗੈਰਾ ਦੇ ਸਕਦੇ ਹੋ ਤੇ ਨਾਲ ਬਹੁਤ ਸੋਹਣੀਆਂ ਪਾਈਪਿੰਗਸ ਵਗੈਰਾ ਲਗਾ ਕੇ ਤੁਸੀਂ ਇਹਨੂੰ ਬਣਾ ਸਕਦੇ ਹੋ। ਨਾਲ ਸੇਮ ਆਊਗਾ ਜੀ ਇਹਦੀਆਂ ਮੋਰੀਆਂ ਦੇ ਉੱਪਰ ਕੰਮ, ਨਾਲ ਸੇਮ ਆਊਗਾ ਇਹਦੀਆਂ ਬਾਹਾਂ ਦੇ ਉੱਪਰ ਕੰਮ, ਠੀਕ ਹੈ ਜੀ। ਨਾਲ ਸੇਮ ਮੋਰੀਆਂ ਦੇ ਉੱਪਰ ਕੰਮ ਆ ਰਿਹਾ, ਸੇਮ ਬਾਹਾਂ ਦੇ ਉੱਪਰ ਕੰਮ ਆ ਰਿਹਾ, ਠੀਕ ਹੈ ਜੀ। ਫਟਾਫਟ ਸਕਰੀਨਸ਼ਾਟ ਲੈ ਲਓ। ਨੰਬਰ ਇਹਦਾ ਰਹੂਗਾ ਦੋ। ਨਾਲ ਇਹਦੇ ਵੀ ਜਿਹੜਾ ਦੁਪੱਟਾ ਮਿਲੂਗਾ ਨਾ, ਪਿਓਰ ਮਲ ਦਾ ਮਿਲੂਗਾ। ਆ ਲਓ, ਪਿਓਰ ਮਲ ਦਾ ਦੁਪੱਟਾ ਮਿਲੂਗਾ, ਟਾਈ ਡਾਈ, ਇਹਦੇ ਵਿੱਚ ਵੀ ਟਾਈ ਡਾਈ ਹੋਇਆ ਹੋਇਆ, ਬਹੁਤ ਸੋਹਣਾ ਲਾਈਨਿੰਗ ਬਣੀ ਹੋਈ ਆ, ਸੇਮ ਪਹਿਲੇ ਦੁਪੱਟੇ ਨਾਲ ਦਾ ਹੀ ਡਿਜ਼ਾਈਨ ਆ। ਤੇ ਨੰਬਰ ਰਹੂਗਾ ਦੋ, ਦੋ ਨੰਬਰ ਇਹ ਸੂਟ ਰਹੂਗਾ, ਠੀਕ ਹੈ ਜੀ। ਆ ਲਓ ਜੀ, ਆਹ ਵਾਲੇ ਪੀਸ ਹੱਦ ਤੋਂ ਵੱਧ ਸੇਲ ਕੀਤੇ ਨੇ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ ਡਿਜ਼ਾਈਨ। ਕਲਰ ਕੰਬੀਨੇਸ਼ਨ ਵੀ ਜਿਵੇਂ ਕਿ ਅੱਗੇ ਤੀਜ ਆ ਰਹੀਆਂ ਨੇ ਤਾਂ ਕਲਰ ਵੀ ਬਹੁਤ ਪਿਆਰਾ ਬਹੁਤ ਸੋਹਣਾ। ਤੇ ਜੇ ਤੁਸੀਂ ਇਹ ਤੇ ਵਰਕ ਕਰਵਾਓਗੇ, ਕੱਲਾ ਵਰਕ ਵਰਕ ਇੰਨੇ 'ਚ ਹੋਊ ਜਿੰਨੇ 'ਚ ਅਸੀਂ ਤੁਹਾਨੂੰ ਸੂਟ ਦੇਣ ਜਾ ਰਹੇ ਹਾਂ। ਬਹੁਤ ਸੋਹਣਾ ਬਹੁਤ ਪਿਆਰਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਆ ਲਓ ਜੀ, ਇਹਨਾਂ ਦੇ ਡਿਜ਼ਾਈਨ ਜੇ ਮੇਰੇ ਕੋਲ ਹੋਏ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆ ਲਓ ਜੀ, ਮਸਟਰਡ ਕਲਰ ਆ, ਬਹੁਤ ਪਿਆਰਾ ਬਹੁਤ ਹੀ ਸੋਹਣਾ। ਦੇਖੋ ਸਾਰਾ ਪੂਰਾ ਫਰੰਟ ਪੂਰਾ ਫੁੱਲ ਹੈਵੀ ਮਿਲ ਰਿਹਾ ਤੁਹਾਨੂੰ, ਸੇਮ ਬਾਹਾਂ ਦੇ ਉੱਪਰ ਵੀ ਕੰਮ ਮਿਲ ਰਿਹਾ, ਠੀਕ ਹੈ ਜੀ। ਬਾਹਾਂ ਦੇ ਉੱਪਰ ਵੀ ਸੇਮ ਤੁਹਾਨੂੰ ਕੰਮ ਮਿਲ ਰਿਹਾ ਵਾ।
ਆ ਲਓ ਜੀ। ਤੇ ਮੂਹਰੀਆਂ ਦੇ ਉੱਪਰ ਵੀ ਸੇਮ ਤੁਹਾਨੂੰ ਬੂਟੀ ਮਿਲ ਰਹੀ ਆ, ਮੂਹਰੀਆਂ ਦੇ ਉੱਪਰ ਵੀ ਤੁਹਾਨੂੰ ਸੇਮ ਬੂਟੀ ਦਾ ਕੰਮ ਮਿਲ ਰਿਹਾ। ਬਹੁਤ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ। ਤੇ ਨਾਲ ਜਿਹੜਾ ਇਹਦਾ ਦੁਪੱਟਾ ਰਹੂਗਾ, ਦੁਪੱਟਾ ਰਹੂਗਾ ਜੀ ਇਹਦੇ ਨਾਲ ਟਾਈ ਡਾਈ ਵਾਲਾ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਦੁਪੱਟਾ ਇਹਦਾ ਬਣਿਆ, ਬਹੁਤ ਸੋਹਣਾ ਟਾਈ ਡਾਈ ਦੁਪੱਟਾ ਬਣਿਆ ਹੋਇਆ। ਲੈਸਿਸ ਦੀ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਆ, ਨਾਲ ਲੈਸ ਪੂਰੀਆਂ ਪ੍ਰੋਪਰ ਲੱਗੀਆਂ ਤੇ ਟਾਈ ਡਾਈ ਇਹਦਾ ਸਾਰਾ ਹਨਾ ਦੁਪੱਟਾ ਟੂ ਸ਼ੇਡਡ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ। ਕਿਉਂਕਿ ਜਿੰਨਾ ਵੀ ਵਰਕ ਆ ਸਾਰਾ ਮਜੈਂਟਾ ਦੇ ਨਾਲ ਇਹਦਾ ਹਾਈਲਾਈਟ ਆ, ਤਾਂ ਸੇਮ ਕਲਰ ਹੀ ਪਿੰਕ ਮਜੈਂਟਾ ਇਹਦੇ ਵਿੱਚ ਹੈਗਾ ਵਾ। ਇਹਦਾ ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ ਜੀ। ਆ ਲਓ ਜੀ, ਇੱਕ ਆਪਣਾ ਆਹ ਵਾਲਾ ਡਿਜ਼ਾਈਨ ਸੁਪਰ ਹਿੱਟ ਚੱਲ ਰਿਹਾ ਸੀਗਾ, ਇਹ ਸਿੰਗਲ ਪੀਸ ਫੇਰ ਆਇਆ ਵਾ। ਇਹ ਹੁਣ ਖਾਦੀ ਤੇ ਨਹੀਂ, ਇਹ ਪਿਓਰ ਮਲ ਤੇ ਆਇਆ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਖਾਦੀ ਤੇ ਸੇਲ ਕੀਤਾ, ਬਟ ਹੁਣ ਇਹ ਪਿਓਰ ਮਲ ਦੇ ਉੱਪਰ ਆ ਗਿਆ। ਏਦਾਂ ਰਹੂਗਾ ਇਹਦਾ ਫਰੰਟ, ਸਾਰੇ ਗਲੇ ਦੇ ਉੱਪਰ ਕੰਮ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਤੇ ਨਾਲ ਇਹਦੇ ਰਹੂਗਾ ਜੀ ਘੇਰੇ ਦੇ ਉੱਪਰ ਕੰਮ, ਠੀਕ ਹੈ ਜੀ। ਘੇਰੇ ਦੇ ਉੱਪਰ ਕੰਮ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਘੇਰੇ ਦੇ ਉੱਪਰ ਹੋਇਆ। ਵੀਹ ਤੋਂ ਬਾਈ ਤੱਕ ਆਰਾਮ ਦੇ ਨਾਲ ਘੇਰੇ ਇਹ ਰੈਡੀ ਹੁੰਦੇ ਨੇ। ਉਸ ਤੋਂ ਉੱਪਰ ਵੀ ਜੇ ਤੁਸੀਂ ਕਰਵਾਉਣੇ ਆ ਤਾਂ ਤੁਹਾਨੂੰ ਸਾਈਡਾਂ ਤੇ ਪੱਟੀ ਵਗੈਰਾ ਜਾਂ ਪਾਈਪਿੰਗ ਵਗੈਰਾ ਲਗਾਉਣੀ ਪਊ, ਜਾਣੀ ਕਿ ਪ੍ਰੋਪਰ ਜੇ ਤੁਸੀਂ ਕਰਾਉਣਾ ਤਾਂ ਵੀਹ ਤੋਂ ਬਾਈ ਇਹ ਰੈਡੀ ਹੋਊਗਾ ਜੀ ਘੇਰਾ, ਠੀਕ ਹੈ ਜੀ। ਇਹਦੀ ਬੈਕ ਸਾਈਡ ਤੇ ਵੀ ਸੇਮ ਕੰਮ ਮਿਲੂਗਾ, ਜਿਵੇਂ ਫਰੰਟ ਪੱਲੇ ਤੇ ਆ, ਸੇਮ ਬੈਕ ਪੱਲੇ ਤੇ ਵੀ ਥ੍ਰੈਡ ਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਇਹਦੇ ਸੇਮ ਹੀ ਤੁਹਾਨੂੰ ਬਾਹਾਂ ਦੇ ਉੱਪਰ ਬੇਲ ਮਿਲੂਗੀ, ਬਾਹਾਂ ਦੇ ਉੱਪਰ ਵੀ ਸੇਮ ਬੇਲ ਮਿਲੂ। ਬਹੁਤ ਸੋਹਣਾ ਸਰਦਾਰੀ ਲੁੱਕ ਦੇ, ਹੱਦ ਤੋਂ ਵੱਧ ਮਸਟਰਡ ਵਾਲਾ ਹੋਇਆ ਇਹ ਵਾਲਾ। ਦੋਨਾਂ ਦੀ ਇੰਨੀ ਜ਼ਿਆਦਾ ਸੇਲ ਰਹੀ ਆ ਕਿਉਂਕਿ ਦੋਨੇ ਪਿਓਰ ਖਾਦੀ ਤੇ ਸੀ, ਇਹ ਹੁਣ ਫਸਟ ਟਾਈਮ ਪਿਓਰ ਮਾਲ ਦੇ ਉੱਪਰ ਆਪਣੇ ਕੋਲ ਰੈਡੀ ਹੋ ਕੇ ਆਇਆ। ਉਦੋਂ ਕਈ ਭੈਣਾਂ ਨੇ ਤਾਂ ਹੀ ਛੱਡਿਆ ਸੀ ਵੀ ਅਸੀਂ ਖਾਦੀ ਦੇ ਥੱਲੇ ਲਾਈਨਿੰਗ ਨਹੀਂ ਲਗਵਾ ਸਕਦੇ ਜਾਂ ਖਾਦੀ ਸਾਡੇ ਲਈ ਨਹੀਂ, ਸਕਿਨ ਹੈ ਨਾ ਅਸੀਂ ਝੱਲਦੀ ਨਹੀਂ। ਤਾਂ ਤੁਸੀਂ ਹੁਣ ਪਿਓਰ ਮਾਲ, ਇੰਨੀ ਜ਼ਿਆਦਾ ਸੌਫਟਨੈਸ ਆ, ਇੰਨਾ ਜ਼ਿਆਦਾ ਪਿਆਰਾ ਕੱਪੜਾ ਵਾ ਵੀ ਇਹਦੇ ਵਿੱਚ ਤਾਂ ਕੁਝ ਹੈ ਹੀ ਨਹੀਂ ਵੀ ਕਹਿ ਦਈਏ ਵੀ ਹਾਂਜੀ ਇਹ ਕੱਪੜਾ ਕਿਸੇ ਸਕਿਨ ਨੂੰ ਵੀ ਮਤਲਬ ਕਿ ਰੈਸ਼ ਜੇ ਕਰੂਗਾ। ਆ ਲਓ, ਇਹਦੇ ਨਾਲ ਮਹਿਰੂਨ ਕਲਰ ਦਾ ਕੰਟਰਾਸਟ ਆ, ਮਹਿਰੂਨ ਦੁਪੱਟਾ ਵਾ, ਠੀਕ ਹੈ ਜੀ, ਪਿਓਰ ਮਲ ਦਾ। ਇਹਦਾ ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਬਹੁਤ ਪਿਆਰਾ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ। ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜੀ ਵੀ ਭੈਣ ਨੂੰ ਚਾਹੀਦਾ। ਇਹ ਚਾਰ ਪੀਸ ਨੇ ਜਿਹੜੇ ਆਪਾਂ ਸਾਢੇ ਸੋਲਾਂ ਸੌ ਦੇ ਵਿੱਚ ਲਾਏ ਨੇ। ਸਾਰੇ ਪੀਸ ਸਾਢੇ ਅਠਾਰਾਂ ਸੌ ਵਾਲੇ ਨੇ, ਸਾਢੇ ਸੋਲਾਂ ਸੌ ਦੇ ਵਿੱਚ ਲਗਾ ਦਿੱਤੇ ਨੇ। ਫਟਾਫਟ ਇਹਨਾਂ ਦੇ ਬੈਨੀਫਿਟ ਲੈ ਲਓ। ਦੋ ਸੂਟਾਂ ਤੇ ਕੋਰੀਅਰ ਵੀ ਤੁਹਾਨੂੰ ਫ੍ਰੀ ਮਿਲੂਗਾ, ਠੀਕ ਹੈ ਜੀ। ਹੁਣ ਜਿਹੜੇ ਮੈਂ ਦਿਖਾ ਰਹੀ ਹਾਂ ਇਹਨਾਂ ਦੀ ਰੇਂਜ ਸਾਰਿਆਂ ਦੀ ਪੱਚੀ ਸੌ, ਛੱਬੀ ਸੌ, ਕਿਸੇ ਦੀ ਸਤਾਈ ਅਠਾਈ ਸੌ ਰਹੂਗੀ। ਇਹ ਰਾਉਂਡ ਫਿਗਰ ਇੱਕੋ ਹੀ ਰੇਟ ਦੇ ਵਿੱਚ ਆਪਾਂ ਕਰ ਦਿੱਤੇ ਨੇ ਸਾਢੇ ਬਾਈ ਸੌ ਦੇ ਵਿੱਚ। ਆ ਲਓ, ਇਹ ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਬਹੁਤ ਪਿਆਰੇ, ਬਹੁਤ ਸੋਹਣੇ ਆ। ਲਓ, ਇਹਦੇ ਦੇਖੋ, ਪ੍ਰਿੰਟਿੰਗ ਤਾਂ ਜਿਹੜੀ ਹੋਈ ਹੋਈ ਆ ਸਾਰੇ ਸ਼ਰਟ ਦੇ ਵਿੱਚ ਹੋਈ ਆ। ਇਹਦੇ ਵਿੱਚ ਨਾ ਪੈਚ ਲੱਗਿਆ ਔਰਗੈਂਜ਼ਾ ਦਾ, ਔਰਗੈਂਜ਼ਾ ਦੇ ਉੱਪਰ ਪ੍ਰਿੰਟਿੰਗ ਦੇ ਉੱਪਰ ਪੈਚ ਲੱਗਿਆ। ਕੋਈ ਵੀ ਸੂਟ ਨੂੰ ਲਾਈਨਿੰਗ ਦੀ ਰਿਕੁਆਇਰ ਨਹੀਂ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਜੇ ਤੁਸੀਂ ਚਾਹੋ ਲਗਵਾ ਸਕਦੇ ਹੋ, ਨਹੀਂ ਲਗਵਾਉਣੀ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਬਹੁਤ ਸੋਹਣਾ ਗ੍ਰੇਸ ਕਾਟਨ ਦੇ ਹੈਗਾ, ਗ੍ਰੇਸ ਕਾਟਨ ਦਾ ਫੈਬਰਿਕ ਆ ਇਹ, ਬਹੁਤ ਹੀ ਪਿਆਰਾ। ਠੀਕ ਹੈ ਜੀ। ਸਾਰਾ ਜਿੰਨਾ ਵੀ ਮਿਲੂਗਾ ਪਫ ਦਾ ਕੰਮ ਆ, ਸਾਰਾ ਥ੍ਰੈਡ ਦਾ, ਬਹੁਤ ਸੋਹਣਾ, ਬਹੁਤ ਸੋਹਣਾ। ਉੱਪਰ ਸਾਰੇ ਪੈਚ ਦੇ ਕੰਮ ਹੋਇਆ ਹੋਇਆ, ਪੈਚ ਦੇ ਉੱਪਰ ਜਿੰਨਾ ਕੰਮ ਆ, ਕੋਈ ਵੀ ਪ੍ਰਿੰਟਿੰਗ ਨਹੀਂ, ਸਾਰਾ ਥ੍ਰੈਡ ਦਾ ਕੰਮ ਹੋਇਆ। ਸਰਦਾਰੀ ਜਿਹਾ ਕਲਰ ਆ, ਜਿਨ੍ਹਾਂ ਦੀ ਅੱਜ ਕੱਲ ਫੁੱਲ ਔਨ ਡਿਮਾਂਡ ਰਹਿ ਰਹੀ ਹੈ। ਸਕਿਨ ਕਲਰ ਹੋ ਗਿਆ, ਵਾਈਟ ਕਲਰ ਹੋ ਗਿਆ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਨੇ। ਇਸ ਤਰ੍ਹਾਂ ਸਾਰਾ ਹੀ ਵਰਕ ਇਹ ਵਾਲਾ ਮਿਲੂਗਾ, ਸਾਰਾ ਪੱਲੇ ਦੇ ਉੱਪਰ ਵਰਕ ਹੋਇਆ ਹੋਇਆ ਦੇਖੋ। ਠੀਕ ਹੈ ਜੀ। ਨਾਲ ਇਹਦੇ ਮਿਲੂਗੀ ਤੁਹਾਨੂੰ same plain bottom, plain bottom ਮਿਲੂਗੀ ਤੇ ਨਾਲ ਜਿਹੜਾ ਦੁਪੱਟਾ ਮਿਲੂਗਾ ਪਿਓਰ ਮੁਡਾਲ ਦਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਮਿਲੂਗਾ। ਆ ਲਓ, ਪਿਓਰ ਮੁਡਾਲ ਦਾ ਦੁਪੱਟਾ ਵਾ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ ਤੇ ਕਰਨੇ ਆ ਆਰਡਰ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹਦੇ ਵਿੱਚ ਦੋ ਕਲਰ ਮਿਲਣਗੇ। ਸੈਕਿੰਡ ਕਲਰ ਇਹਦਾ ਜਿਹੜਾ ਰਹੂਗਾ ਜੀ, ਉਹ ਰਹੂਗਾ ਗ੍ਰੇ ਕਲਰ। ਗ੍ਰੇ ਕਲਰ ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸਾਰਾ ਕੰਮ ਚੈੱਕ ਕਰ ਲਓ, ਕੰਮ ਵੀ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਨਾਲ ਸੇਮ ਆ ਰਿਹਾ ਮੁਡਾਲ ਦਾ ਦੁਪੱਟਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਆ। ਫਟਾਫਟ ਲੈਣਾ ਸਕਰੀਨਸ਼ਾਟ, ਜਿਹੜੀ ਵੀ ਭੈਣ ਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਚਾਹੀਦਾ ਹੋਇਆ। ਲਾਵਾਂਗੇ ਨਹੀਂ ਨਾ ਬਣ ਜਾਂਦੇ ਹੁਣ ਤਾਂ। ਆ ਲਓ ਜੀ, ਇਹ ਵਾਲਾ ਪੀਸ ਵੀ ਸਾਡਾ ਪਿਓਰ ਖਾਦੀ ਦੇ ਉੱਪਰ ਆ, ਬਹੁਤ ਸੋਹਣਾ ਇਹਦਾ ਪਫ ਦਾ ਕੰਮ ਹੋਇਆ ਹੋਇਆ ਸਾਰਾ। ਫਰੰਟ ਪੂਰਾ ਤੁਹਾਨੂੰ ਇਸ ਤਰ੍ਹਾਂ ਮਿਲੂਗਾ, ਬਹੁਤ ਟ੍ਰੈਂਡਿੰਗ ਦੇ ਵਿੱਚ ਆ ਇਸ ਟਾਈਮ। ਇਹ ਔਰਗੈਂਜ਼ਾ ਦੇ ਉੱਪਰ ਰੈਡੀ ਹੋ ਕੇ ਆ ਗਏ ਨੇ ਪੀਸ, ਬਟ ਇਹ ਆਪਣੇ ਕੋਲ ਸਿੰਗਲ ਪੀਸ ਆ ਜਿਹੜਾ ਪਿਓਰ ਖਾਦੀ ਦੇ ਉੱਪਰ ਆ। ਠੀਕ ਹੈ ਜੀ। ਇਸ ਇਹਦੀ ਰੇਂਜ ਵੀ ਠੀਕ ਆ, ਜਿਹੜੇ ਔਰਗੈਂਜ਼ਾ ਤੇ ਆ ਰਿਹਾ ਪੈਂਤੀ ਬੱਤੀ ਰੇਂਜ ਦੇ ਵਿੱਚ ਆ ਰਹੇ ਨੇ। ਇਹ ਵਾਲਾ ਸਾਢੇ ਬਾਈ ਸੌ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ। ਨਾਲ ਇਹਦੇ ਸੇਮ ਆ ਰਿਹਾ ਬਾਹਾਂ ਦੇ ਉੱਪਰ ਕੰਮ, ਸੇਮ ਬਾਹਾਂ ਦੇ ਉੱਪਰ ਕੰਮ ਆ ਸਾਰਾ, ਬਹੁਤ ਸੋਹਣਾ। ਜਿਹੜਾ ਇਸ ਟਾਈਮ ਪੂਰੇ ਟ੍ਰੈਂਡ ਦੇ ਉੱਤੇ ਵਰਕ ਚੱਲ ਰਿਹਾ ਨਾ, ਉਹ ਵਾਲਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਪਿਓਰ ਖਾਦੀ ਦਾ ਸਾਰਾ ਬੇਸ ਆ ਜੀ। ਟੈਬੀ ਲਾਈਨਿੰਗ ਦਾ ਨਾਲ ਲੱਗਿਆ ਹੋਇਆ ਦੁਪੱਟਾ, ਟਾਈ ਡਾਈ ਹੋਇਆ ਹੋਇਆ ਸਾਰਾ ਦੁਪੱਟਾ। ਫੋਰ ਸਾਈਡ ਸਾਰੇ ਦੁਪੱਟੇ ਦੇ ਉੱਪਰ ਲੈਸ ਦੀ ਫਿਨਿਸ਼ਿੰਗ ਮਿਲੂਗੀ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ।
ਥੋੜੀ ਮੈਂ ਕੱਢਣੀ।
ਆ ਲਓ ਜੀ, ਨੈਕਸਟ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ RAMTEX ਦੇ ਬੇਸ ਨੇ। RAMTEX ਦੀ ਸਾਰੀ ਕਲੈਕਸ਼ਨ ਆ। ਪਲੇਨ ਦੁਪੱਟਿਆਂ ਦੇ ਨਾਲ ਹੁਣ ਬਹੁਤ ਹੀ ਰੇਅਰ ਭੈਣਾਂ ਨੂੰ ਮਿਲਦੇ ਆ। ਪਲੇਨ ਦੁਪੱਟਾ ਲੱਗਿਆ ਪਿਓਰ ਦਾ ਇਹਦੇ ਨਾਲ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਵਾ ਜੀ। ਮੂੰਗੀਆ ਸ਼ੇਡ ਆ, ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ ਇਹ। ਕੋਈ ਲਾਈਨਿੰਗ ਦੀ ਕਿਸੇ ਤਰ੍ਹਾਂ ਦੀ ਕਿਸ ਲੋੜ ਨਹੀਂ ਹੈਗੀ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸਾਰਾ ਸੂਟ ਆ। ਇਸ ਤਰ੍ਹਾਂ ਇਹਦੀ ਸ਼ਰਟ ਦਾ ਪ੍ਰਿੰਟ ਰਹੂਗਾ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਵਰਕ ਮਿਲੂਗਾ, ਠੀਕ ਹੈ ਜੀ। ਘੇਰੇ ਦੇ ਉੱਪਰ ਸੇਮ ਵਰਕ ਮਿਲੂਗਾ, ਨਾਲ ਤੁਹਾਨੂੰ ਮੂੰਗੀਆ ਹੀ ਬਾਟਮ ਮਿਲੂਗੀ, ਪਲੇਨ ਮੂੰਗੀਆ ਬਾਟਮ ਮਿਲੂਗੀ, ਠੀਕ ਹੈ ਜੀ। ਤੇ ਨਾਲ ਇਹਦਾ ਜਿਹੜਾ ਦੁਪੱਟਾ ਰਹੂਗਾ, ਸੇਮ ਮੂੰਗੀਆ ਸ਼ੇਡ ਦੇ ਵਿੱਚ ਹੀ ਰਹੂਗਾ। ਆ ਲਓ, ਪਲੇਨ ਦੁਪੱਟਾ ਰਹੂਗਾ ਜੀ। ਫੋਰ ਸਾਈਡ ਲੈਸ, ਕਰੋਸ਼ੀਆ ਲੈਸ ਦੇ ਨਾਲ ਪੂਰੀ ਵਧੀਆ ਵਾਲੀ ਲੈਸ ਲੱਗੀ ਹੋਈ ਆ। ਬਹੁਤ ਸੋਹਣੀ ਕੁਆਲਿਟੀ ਆ ਦੁਪੱਟੇ ਦੀ ਤੇ ਬਹੁਤ ਸੋਹਣਾ ਸੂਟ ਆ, ਸਿੰਗਲ ਪੀਸ ਆ। ਫਟਾਫਟ ਪਿਕ ਕਰ ਲਿਓ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ। ਪਲੇਨ ਦੁਪੱਟੇ ਦੇ ਨਾਲ RAMTEX ਦਾ ਬੇਸ ਆ, ਸਾਰੀ RAMTEX ਦੀ ਸਟੈਂਪਿੰਗ ਤੁਹਾਨੂੰ ਉੱਪਰ ਮਿਲੂਗੀ। ਨੰਬਰ ਰਹੂਗਾ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਪਿਓਰ ਖਾਦੀ ਦੇ ਉੱਪਰ ਆ, ਖਾਦੀ ਲੇਲਨ ਜਿਹੜੀ ਇਸ ਟਾਈਮ ਪੂਰੇ ਟ੍ਰੈਂਡਿੰਗ 'ਚ ਚੱਲ ਰਹੀ ਆ। ਪੱਚੀ ਛੱਬੀ ਸੌ ਇਹਨਾਂ ਦਾ ਰੇਟ ਆ ਸੂਟਾਂ ਦਾ, ਬਟ ਇਹ ਦੋ ਹੀ ਪੀਸ ਸਾਡੇ ਕੋਲ ਅਵੇਲੇਬਲ ਨੇ। ਸੋ ਜਿਹੜੀ ਵੀ ਭੈਣ ਨੂੰ ਚਾਹੀਦੇ ਹੋਏ, ਤੁਸੀਂ ਫਟਾਫਟ ਲੈ ਲਿਓ ਸਕਰੀਨਸ਼ਾਟ। ਸਟੈਂਪਿੰਗ ਤੁਹਾਨੂੰ ਨਾਲ ਮਿਲੂਗੀ RAMTEX ਦੀ, ਮਤਲਬ ਕਿ ਸਾਰੇ ਓਰੀਜਨਲ ਪੀਸ ਨੇ ਇਹ। ਸਾਰਾ ਤੁਹਾਨੂੰ ਦੇਖੋ ਪੱਲੇ ਦੇ ਉੱਪਰ ਵਰਕ ਮਿਲ ਰਿਹਾ, ਪੱਲੇ ਦੇ ਉੱਪਰ ਸਾਰਾ ਵਰਕ ਮਿਲ ਰਿਹਾ। ਨਾਲ ਇਹਨਾਂ ਦੀਆਂ ਬਾਟਮ ਆਉਣਗੀਆਂ, ਪਲੇਨ ਆਉਣਗੀਆਂ, ਪਲੇਨ ਬਾਟਮ ਆਉਣਗੀਆਂ ਜੀ। ਪਿਓਰ ਖਾਦੀ ਲੇਲਨ ਦੇ ਵਿੱਚ ਸ਼ਰਟ ਦਾ ਸਾਰਾ ਫੈਬਰਿਕ ਆਊਗਾ, ਸਾਰੇ ਹੀ ਫੈਬਰਿਕ ਦੇ ਉੱਪਰ ਤੁਹਾਨੂੰ ਡਿਜੀਟਲ ਰਹੂਗਾ, ਨਾਲੇ ਕੰਮ ਮਿਲੂਗਾ, ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਫਲਾਵਰਸ ਬਣੇ ਹੋਏ ਨੇ ਪੱਲੇ ਤੇ, ਪੂਰਾ ਫੁੱਲ ਹੈਵੀ ਕੰਮ ਹੋਇਆ ਹੋਇਆ। ਨਾਲ ਇਹਨਾਂ ਦੇ ਦੁਪੱਟੇ ਵੀ ਪਿਓਰ ਮੁਢਾਲ ਦੇ ਮਿਲਣਗੇ। ਆ ਲਓ ਜੀ, ਪਿਓਰ ਮੁਢਾਲ ਦੇ ਦੁਪੱਟੇ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਦੇ ਆ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਪੀਸ ਚਾਹੀਦਾ ਹੋਇਆ। ਇਹਦੇ ਵਿੱਚ ਦੋ ਕਲਰ ਆਪਣੇ ਕੋਲ ਅਵੇਲੇਬਲ ਨੇ। ਇਹਦਾ ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਆ ਲਓ, ਸੈਕਿੰਡ ਕਲਰ ਇਹਦੇ ਵਿੱਚ ਰਹੂਗਾ ਜੀ ਮਸਟਰਡ ਸ਼ੇਡ, ਲੈਮਨ ਮਸਟਰਡ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਪਿਆਰਾ ਵਾ, ਬਹੁਤ ਸੋਹਣਾ ਕਲਰ ਆ। ਬਣੇ ਹੋਏ ਦੀ ਲੁੱਕ ਪੀਸ ਦੀ ਬਹੁਤ ਪਿਆਰੀ ਆਉਂਦੀ ਆ। ਦੋ ਹੀ ਪੀਸ ਨੇ ਤੇ ਲੈਸ ਬਹੁਤ ਜ਼ਿਆਦਾ ਲਾ ਦਿੱਤੀ ਆ। ਸਾਢੇ ਬਾਈ ਸੌ ਦੇ ਵਿੱਚ ਇਹ ਵਾਲੇ ਪੀਸ ਵੀ ਆਪਾਂ ਦੇ ਰਹੇ ਆ ਤੇ ਨਾਲ ਸੇਮ ਦੇ ਰਹੇ ਆ ਮੁਢਾਲ ਦਾ ਦੁਪੱਟਾ, ਠੀਕ ਹੈ ਜੀ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ, ਸੋਹਣੀ ਲੱਗੀ ਹੋਊਗੀ। ਨਾਲੇ ਇੰਨੀ ਜ਼ਿਆਦਾ ਲੈਸ ਦੇ ਵਿੱਚ ਆ, ਬਾਕੀ ਸਾਰੇ ਬ੍ਰਾਂਡ ਦੇ ਆਰਟੀਕਲ ਦੇ ਰਹੇ ਆ, ਠੀਕ ਹੈ ਜੀ। ਤੇ ਜਿਹੜਾ ਪੂਰਾ ਟ੍ਰੈਂਡਿੰਗ ਦੇ ਵਿੱਚ ਸਾਰਾ ਫੈਬਰਿਕ ਚੱਲ ਰਿਹਾ, ਸੇਮ ਫੈਬਰਿਕ ਦੇ ਉੱਪਰ ਇਹ ਆਰਟੀਕਲ ਨੇ। ਬਸ ਇਹ ਆ ਕਿ ਸਾਰੇ ਸੈੱਟਾਂ ਦੇ ਵਿੱਚੋਂ ਕਿਸੇ ਚੋਂ ਇੱਕ, ਕਿਸੇ ਚੋਂ ਦੋ ਪੀਸ ਰਹਿ ਚੁੱਕੇ ਨੇ। ਸੋ ਫਟਾਫਟ ਲੈਣਾ ਤੁਸੀਂ ਸਕਰੀਨਸ਼ਾਟ ਤੇ ਕਰ ਦੇਣੇ ਆਰਡਰ। ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤੇ ਜਾਣ ਤੋਂ ਪਹਿਲਾਂ ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।